ਇਹ ਡਾਕਟਰਨੀ ਨੇ ਕਰੁੰਟੇ ਮਾਰੇ ਨੇ ਜੀ ਸਾਡੇ। ਫੋਨ ਖੋਣ ਲੱਗੀ ਨੇ ਵੀ ਮੇਰੀ ਵੀਡੀਓ ਨਾ ਬਣਾਓ। ਸਾਡਾ ਫੋਨ ਵੀ ਤੋੜਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
ਐਟੀਟਿਊਡ ਮੁਝੇ ਮਤ ਦਿਖਾਓ, ਓਕੇ?
आ जाओ, दिखाऊंगी आपको।
ਹੈਲੋ, ਐਕਸਕਿਊਜ਼ ਮੀ, ਮੈਂ ਬੱਚੀ ਨਹੀਂ ਹੈਗੀ, ਮੈਨੂੰ ਪਤਾ ਨਹੀਂ ਕੀ ਕਹਿਣਾ ਕੀ ਨਹੀਂ।
अच्छा, मैं आपकी बच्ची दिख रही हूँ?
ਹਾਂ ਹਾਂ,
मैं आपकी बच्ची दिख रही हूँ?
ਉਦਾਹਰਨ ਆ ਕੀ ਆ?
ਅਰੇ
ਆ ਕਿਤਨੀ ਬਦਤਮੀਜ਼ੀ ਆ, ਆ ਕੀ ਬਦਤਮੀਜ਼ੀ ਆ ਹੈ?
हाथ क्यों चला रही है?
ਹੱਥ ਕਿਉਂ ਚਲਾਈ? ਆ ਕੀ ਬਦਤਮੀਜ਼ੀ ਹੋਈ?
हाथ क्यों चला रही है?
ਆ ਕੀ ਬਦਤਮੀਜ਼ੀ ਹੋਈ?
हाथ क्यों चला रही है?
ਆ ਕੀ ਬਦਤਮੀਜ਼ੀ ਹੋਈ? ਆ ਚੁੰਡੀ ਕਿੱਦਾਂ ਵੱਢੀ ਹੋਈ?
हाथ क्यों चला रही है?
ਆ ਚੁੰਡੀ ਕਿੱਦਾਂ ਵੱਢੀ ਮੇਰੀ?
ਹੱਥ ਹੱਥ ਤੂੰ ਚਲਾ ਰਹੀ ਹੈ।
ਤੂੰ ਚੁੰਡੀ ਕਿੱਦਾਂ ਵੱਢੀ ਮੇਰੀ?
ਹੱਥ ਤੂੰ ਚਲਾ ਰਹੀ ਹੈ।
ਆ ਆ ਚੁੰਡੀ ਵੱਢੀ ਮੇਰੀ।
ਹੱਥ ਤੂੰ ਚਲਾ ਰਹੀ ਹੈ। ਤੂੰ ਚਪੇੜ ਮਾਰੀ ਹੈ।
ਤੂੰ ਚਪੇੜ ਮਾਰੀ ਤੇਰੀ ਵੀਡੀਓ ਬਣਾਦੀ ਆ ਡਾਕਟਰ ਇਹਨੇ ਮੇਰੀ ਵੀਡੀਓ ਬਣਾ।
ਤੂੰ ਚਪੇੜ ਮਾਰੀ ਥੱਲੇ। ਚਪੇੜ ਮਾਰੀ ਨੇ ਆ ਕੇ। ਕਿੰਨੇ ਵੀ ਹੋ ਕਰੋ ਆ ਬਦਤਮੀਜ਼ੀ ਸਾਰੇ ਕੈਦ ਕਰੋ।
ਤੇਰਾ ਹੀ ਚੱਲਣਾ ਨਾ ਕੈਮਰਾ ਉਹ ਦੇਖ ਲਾ।
ਆ ਖੂਨ ਨਿਕਲਿਆ ਮੇਰੇ, ਆ ਸਾਰੇ ਕੈਦ ਕਰੋ। ਦੇਖੋ, ਆ ਚੋਟ ਮਾਰੀ ਹੈ ਮੇਰੇ ਡਾਕਟਰ ਨੇ। ਨਾ ਇੱਕ ਅੱਧੇ ਦੀ
ਛੱਡੋ ਪਰੇ, ਤੁਸੀਂ ਕੀ ਆਪਣਾ ਗੱਲ ਚੱਲਣਾ।
ਕੋਈ ਨਹੀਂ।
ਕੁਛ ਨਹੀਂ ਹੁੰਦਾ, ਹੁੰਦਾ ਰਹਿੰਦਾ।
ਚੱਲ ਕਢਵਾ ਲਈ ਸਿਰਿੰਜ, ਚੱਲ। ਹਾਂ, ਨਹੀਂ, ਇਹ ਗਏ ਉੱਥੇ ਮੀਟਿੰਗ ਹੋਣ, ਮੀਟਿੰਗ ਹੋਣ ਸ਼ੁਰੂ ਹੋ ਗਈ ਹੈ।
ਇੱਥੋਂ ਚੱਕ ਲੈ, ਇੱਥੋਂ ਚੱਕ ਲੈ।
ਉਹ ਫਾਈਲ ਲੈ ਕੇ ਹੁਣੇ ਨਾਲ ਨਹੀਂ ਛੱਡੀ ਹੋਣੀ ਉਹਨਾਂ ਨੇ ਉੱਥੇ ਫਾਈਲ। ਆਪਾਂ ਇਦਾਂ ਨਹੀਂ ਜਾ ਸਕਦੇ। ਚਲੋ, ਫਾਈਲ ਇਹਨਾਂ ਤੋਂ ਹੀ ਲਵਾਂਗੇ।
ਉਹ ਪਈ ਆ ਉੱਪਰ।
ਫਾਈਲ ਦੋ ਸੁਨੀਤਾ ਦੀ।
ਫਾਈਲ ਕਰੋਗੇ?
ਹਾਂ, ਅਸੀਂ ਆਪਣਾ ਪੇਸ਼ੈਂਟ ਲੈ ਕੇ ਜਾਣਾ ਹੈ।
ਅਸੀਂ ਟ੍ਰੀਟਮੈਂਟ
ਸਾਈਨ ਕਰ ਦੋ, ਫਿਰ ਫਾਈਲ ਦਵਾਂਗੇ।
ਸਾਈਨ ਨਹੀਂ ਕਰਾਂਗੇ ਅਸੀਂ ਏਦਾਂ।
ਨਹੀਂ, ਟ੍ਰੀਟਮੈਂਟ ਅਸੀਂ
ਫਿਰ ਤਾਂ ਫਾਈਲ ਕਾਹਦੀ ਦੇਈਏ?
ਨਾ,
ਟ੍ਰੀਟਮੈਂਟ ਸਾਰੀ ਦਿਖਾਣੀ ਆ ਅਸੀਂ ਅੱਗੇ।
ਉਹ ਫਿਰ ਲਿਖ ਕੇ ਦੇ ਦਿੰਦੇ ਕਾਗਜ਼ ਤੇ, ਫਾਈਲ ਨਹੀਂ ਨਾ ਦੇਣੀ,
ਅ-
ਫਾਈਲ
ਸਰਕਾਰੀ ਡਾਕੂਮੈਂਟ
ਨਹੀਂ ਨਹੀਂ, ਫਾਈਲ ਸਾਨੂੰ ਜਿਹੜੀ ਮੈਡੀਸਿਨ ਲੱਗੀ ਆ, ਅਸੀਂ ਉਹ ਦਿਖਾਣੀ ਆ ਨਾ ਜੀ।
ਹੀ ਸਾਨੂੰ ਚਾਹੀਦੀ ਹੈ।
ਤੇ ਡਾਕੂਮੈਂਟ ਕਾਗਜ਼ ਤੇ ਲਿਖ ਕੇ ਦਿੰਦੇ, ਫਾਈਲ ਤੇ ਕਿਸੇ ਨੂੰ ਵੀ ਨਹੀਂ
ਸਾਨੂੰ
ਨਹੀਂ ਨਹੀਂ ਨਹੀਂ,
ਦੇਣੀ।
ਫਾਈਲ ਚਾਹੀਦੀ ਹੈ ਸਾਨੂੰ।
ਬੰਦ ਕਰੋ ਪਹਿਲੇ ਇਹ, ਦੇ ਦਿੰਦੇ ਫਾਈਲ। ਬੰਦ ਕਰੋ ਇਹਨੂੰ,
ਬੰਦ ਹੀ ਹੈ ਤਾਂ ਫੁੱਲ ਫਾਈਲ ਦਿਓ ਤੁਸੀਂ ਬਸ, ਤੁਹਾਡਾ ਕੋਈ ਰੋਲ ਨਹੀਂ ਹੈਗਾ ਇਹਦੇ ਵਿੱਚ।
ਉਹ ਬੰਦ ਕਰੋ ਇਹਨੂੰ। ਤੇ ਰੋਲ ਕੀ?
ਪਿਸ਼ਾਬ ਦੀ ਨਾਲੀ ਲਗਾ ਦਿਓ, ਮੈਨੂੰ ਪਿਸ਼ਾਬ ਆ ਰਿਹਾ। ਕੱਲ ਤਾਂ ਇਹਨਾਂ ਨੇ ਨਾਲੀ ਨਹੀਂ ਲਗਾਈ, ਅੱਜ ਨਾਲੀ ਅਸੀਂ ਕੱਲ ਦੁਪਹਿਰੇ ਵੀ ਮੇਰੀ ਥੋੜੀ ਜਿਹੀ ਮੈਂ ਮੈਂ ਹੋਈ ਤਾਂ ਇਹਨਾਂ ਨੇ ਪਿਸ਼ਾਬ ਦੀ ਨਾਲੀ ਲਗਾਈ। ਫਿਰ ਉਸ ਤੋਂ ਬਾਅਦ ਆ ਖੂਨ ਬੰਦ ਹੋ ਗਿਆ। ਮੰਮੀ ਦਾ ਦਰਦ ਦੇ ਨਾਲ ਬੁਖਾਰ ਵੀ ਚੜ ਗਿਆ। ਮੰਮੀ ਕਹਿ ਰਹੀ ਮੇਰਾ ਆ ਕੇ ਕਰਵਾ ਦਿਓ, ਚੀਕਾਂ ਮਾਰੀ ਜਾਂਦੀ, ਤੜਫੀ ਜਾਂਦੀ। ਮੈਂ ਬਾਰ-ਬਾਰ ਜਾਈ ਜਾਂਦੀ, ਮੈਂ ਕਿਹਾ ਦੀਦੀ ਆ ਕੇ ਦੇਖ ਲਓ, ਆ ਖੂਨ ਜੰਮਿਆ, ਮੰਮੀ ਦੇ ਬੁਖਾਰ ਤੱਕ ਚੜ ਗਿਆ। ਤੁਹਾਡੇ ਵਾਸਤੇ ਕਹਿੰਦੀ ਵਿਹਲੀ ਬੈਠੀ ਮੈਂ, ਤੂੰ ਕਹਿੰਦੀ ਮੈਨੂੰ ਬੁਲਾਣ ਕੀਤਾ ਆਈ, ਕਹਿੰਦੀ ਮੈਨੂੰ ਮੇਰਾ ਕੰਮ ਪਤਾ ਨਹੀਂ ਹੈਗਾ। ਬਦਤਮੀਜ਼ੀ ਕਰਨ ਲੱਗ ਗਈ। ਇਹ ਮੇਰੀ ਭੈਣ ਨੇ ਦੂਰੋਂ ਤੇ ਵੀਡੀਓ ਬਣਾ ਲਈ, ਉਹਨੂੰ ਮੈਂ ਪਤਾ ਲੱਗ ਗਿਆ ਵੀ ਇਹ ਵੀਡੀਓ ਬਣਾ ਰਹੀ ਹੈ। ਆ ਕੇ ਇਸਦਾ ਫੋਨ ਖੋਹਣ ਲੱਗ ਕੇ ਥੱਪੜ ਮਾਰਿਆ ਇਹਦੇ।
ਕਿੱਥੋਂ ਆਏ ਤੁਸੀਂ?
ਹੈ ਆ ਸਾਡੇ ਨਾਲ ਅੱਤੋਂ।
हाँ, ये क्या है?
ਇਹ ਡਾਕਟਰਨੀ ਨੇ ਕਰੁੰਟੇ ਮਾਰੇ ਨੇ ਜੀ ਸਾਡੇ। ਫੋਨ ਖੋਣ ਲੱਗੀ ਨੇ ਵੀ ਮੇਰੀ ਵੀਡੀਓ ਨਾ ਬਣਾਓ। ਸਾਡਾ ਫੋਨ ਵੀ ਤੋੜਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
ਤੁਹਾਡੇ
ਸਾਡੇ ਵੀ ਉਹ ਨਰਸ ਨੇ ਹੱਥ ਪਾਈ ਦੇ ਵਿੱਚ ਘਰੂੰਟੇ ਮਾਰੇ ਨੇ, ਮੈंने ਆਪਣੀ ਭੈਣ ਨੂੰ ਬਚਾਇਆ ਤਾਂ।
ਕਿੰਨੇ ਜਣੀਆਂ ਸੀ ਉਹ?
ਹਾਂਜੀ, ਕੀ ਨਾਂ ਜੀ?
ਸ਼ਾਲੂ ਹੈ ਜੀ ਮੇਰਾ ਨਾਮ।
ਕਿੱਥੋਂ ਆਏ?
ਅਸੀਂ ਬਟਾਲੇ ਕੋਲੋਂ ਆਏ ਹਾਂ ਜੀ।
ਕੀ ਗੱਲਬਾਤ ਹੋਈ ਹੈ, ਹਸਪਤਾਲ ਆਏ ਤੁਸੀਂ?
ਸਰ, ਅਸੀਂ ਕੱਲ ਮੇਰੀ ਮੰਮੀ ਨੂੰ ਹਾਰਟ ਅਟੈਕ ਆਇਆ ਸੀ, ਅਸੀਂ ਇੱਥੇ ਐਡਮਿਟ ਕੀਤਾ। ਸਾਡੀ ਕੋਈ ਸੁਣਵਾਈ ਨਹੀਂ ਹੋਈ ਕੱਲ ਦੀ, ਨਾ ਬਾਥਰੂਮ ਵਾਲੀ ਪਾਈਪ ਲੱਗੀ ਹੈ। ਕੱਲ ਦੇ ਤੜਫੀ ਜਾਂਦੇ ਸਰ। ਸਾਢੇ ਤਿੰਨ ਸੌ ਸ਼ੂਗਰ ਹੈ। ਬਸ ਸਾਡੇ ਤੋਂ ਆਉਂਦੇ ਨੇ, ਸਾਢੇ ਚਾਰ ਸੌ ਦੇ ਦਿਓ, ਪੰਜ ਸੌ ਦੇ ਦਿਓ, ਚਾਰ ਸੌ ਦੇ ਦਿਓ, ਬਸ ਇੱਦਾਂ ਟੈਸਟਾਂ ਦੇ ਪੈਸੇ ਲਈ ਜਾਂਦੇ ਨੇ। ਕੋਈ ਟੈਸਟ ਨਹੀਂ ਹੋ ਰਿਹਾ, ਕੁਛ ਨਹੀਂ।
ਤੁਸੀਂ ਰੋ ਤੁਸੀਂ ਰੋਡ ਤੇ ਕਿਉਂ ਲੈ ਗਏ ਆਪਣੀ ਮਾਤਾ ਨੂੰ?
ਵੀਹ ਹਜ਼ਾਰ ਰੁਪਇਆ ਲੱਗ ਗਿਆ ਸਾਡਾ।
ਕੀ ਗੱਲ ਹੋਈ ਸੀ ਉਹਨਾਂ ਨੂੰ?
ਸਰ, ਉਹ ਬਦਤਮੀਜ਼ੀ ਕਰਦੀ ਸੀ ਨਰਸ ਸਾਡੇ ਨਾਲ। ਅਸੀਂ ਕਿਹਾ ਬਾਥਰੂਮ ਵਾਲੀ ਪਾਈਪ ਲਗਾ ਦਿਓ, ਸਰਿੰਜ ਕੱਢ ਦਿਓ ਆ ਕੇ। ਬਦਤਮੀਜ਼ੀ ਕਰਨ ਲੱਗ ਗਈ, ਕਹਿੰਦੀ ਮੇਰੇ ਤੇ ਆਰਡਰ ਕਿੱਦਾਂ ਮਾਰਿਆ ਤੁਸੀਂ, ਸਾਨੂੰ ਜਦੋਂ ਠੀਕ ਲੱਗੂਗਾ ਅਸੀਂ ਉਦੋਂ ਕਰਾਂਗੇ। ਮੇਰੇ ਮੰਮੀ ਤੜਫ ਰਹੇ ਸੀ, ਅਸੀਂ ਉਹਨੂੰ ਬੁਲਾਉਣ ਚਲੇ ਗਏ। ਉਹ ਬਦਤਮੀਜ਼ੀ ਇੱਦਾਂ ਇੱਦਾਂ ਕਰਕੇ ਕਹਿੰਦੀ ਇੱਥੋਂ ਨਿਕਲੋ, ਕਹਿੰਦੀ ਜਿੱਦਾਂ ਮੇਰਾ ਦਿਲ ਦਿਲ ਕਰੂਗਾ ਮੈਂ ਉੱਦਾਂ ਕਰੂੰਗੀ, ਕਹਿੰਦੀ ਜਦੋਂ ਦਿਲ ਕਰੂਗਾ ਮੇਰਾ ਉਦੋਂ ਸੂਈ ਕੱਢੂੰਗੀ, ਕਹਿੰਦੀ ਤੁਸੀਂ ਮੇਰੇ ਨਾਲ ਕਿੱਦਾਂ ਆਰਡਰ ਮਾਰ ਕੇ ਆਏ ਹੋ। ਅਸੀਂ ਕਿਹਾ ਮੈਡਮ, ਅਸੀਂ ਤੁਹਾਨੂੰ ਸਰਿੰਜ ਕੱਢਣ ਨੂੰ ਹੀ ਕਿਹਾ, ਅਸੀਂ ਤੁਹਾਨੂੰ ਕੋਈ ਘੱਟ ਵੱਧ ਨਹੀਂ ਕਿਹਾ ਹੈਗਾ। ਇੰਨੇ 'ਚ ਮੈਂ ਵੀਡੀਓ ਬਣਾਉਣ ਲੱਗ ਗਈ, ਉਹ ਬਦਤਮੀਜ਼ੀ ਕਰ ਰਹੀ ਸੀ ਮੇਰੀ ਭੈਣ ਨਾਲ, ਸਾਡੇ ਕੋਲ ਵੀਡੀਓ ਵੀ ਹੈ। ਤੇ ਉਹਨੇ ਮੇਰੇ ਤੋਂ ਫੋਨ ਖੋਇਆ ਤੇ ਮੇਰੇ ਤੇ ਚਪੇੜ ਮਾਰੀ ਹੈ ਤੇ ਮੈਂ ਫ- ਮੈਂ ਫੋਨ ਆਪਣਾ ਬੰਦ ਕਰਤਾ। ਮੈਨੂੰ ਕਹਿੰਦੀ ਹੈ ਫੋਨ ਖੋਲ ਆਪਣਾ, ਵੀਡੀਓ ਡਿਲੀਟ ਕਰ ਦੇ। ਵੀਡੀਓ ਡਿਲੀਟ ਕਰਨੀ। ਉਹਨਾਂ ਨੇ ਸਾਡੇ ਤੇ ਦੋ ਪੁਲਿਸ ਵਾਲੇ ਵੀ ਬੁਲਾਏ ਆ। ਉਹ ਪੁਲਿਸ ਵਾਲਿਆਂ ਨੇ ਵੀ ਸਾਡੇ ਤੋਂ ਫੋਨ ਮੰਗਿਆ, ਕਹਿੰਦੇ ਬੀਬੀ ਫੋਨ ਦੇ ਦਿਓ, ਅਸੀਂ ਪ੍ਰੈਸ ਰਿਪੋਰਟਰ ਨੂੰ ਤੁਹਾਡੇ ਫੋਨ ਤੋਂ ਰਿਪੋਰਟ ਕਰਨੀ ਆ। ਅਸੀਂ ਉਹਨਾਂ ਨੂੰ ਫੋਨ ਨਹੀਂ ਦਿੱਤਾ। ਵੀਡੀਓ ਡਿਲੀਟ ਕਰਨ ਲਈ ਉਹਨਾਂ ਨੇ ਸਾਡੇ ਤੇ ਪੁਲਿਸ ਵਾਲੇ ਵੀ ਬੁਲਾਏ ਆ ਦੋ। ਉਸ ਤੋਂ ਬਾਅਦ ਅਸੀਂ ਵੀਡੀਓ ਨਹੀਂ ਡਿਲੀਟ, ਅਸੀਂ ਆਪਣੀ ਫਾਈਲ ਵੀ ਨਹੀਂ ਉਹਨਾਂ ਨੂੰ ਦਿੱਤੀ। ਸਾਡੀ ਫਾਈਲ ਵੀ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਉਹ ਕਹਿੰਦੇ ਹੁਣ ਜਿੱਥੇ ਮਰਜ਼ੀ ਜਾਓ, ਜੋ ਮਰਜ਼ੀ ਮੀਡੀਆ ਬੁਲਾਓ, ਪੁਲਿਸ ਬੁਲਾਓ, ਅਸੀਂ ਕਿਸੇ ਤੋਂ ਨਹੀਂ ਡਰਦੇ। ਸਾਨੂੰ ਚਾਰ ਘੰਟੇ ਹੋ ਗਏ ਸਰ, ਅਸੀਂ ਇੱਥੇ ਰੋਡ ਤੇ ਬੈਠੇ ਹਾਂ। ਕੋਈ ਸੁਣ ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਨਹੀਂ ਹੈਗੀ, ਕੋਈ ਸਾਨੂੰ ਕੋਈ ਦੇਖਣ ਨਹੀਂ ਆਇਆ। ਮੇਰੇ ਮਾਤਾ ਜੀ ਤੜਫ ਰਹੇ ਨੇਗੇ ਬਹੁਤ ਜ਼ਿਆਦਾ, ਬੁਖਾਰ ਇੱਕ ਸੌ ਤਿੰਨ ਹੈ, ਸਾਢੇ ਤਿੰਨ ਸੌ ਸ਼ੂਗਰ ਹੈ। ਕੋਈ ਸਾਡੀ ਸੁਣਵਾਈ ਨਹੀਂ, ਬਸ ਸਾਡੀ ਸੁਣਵਾਈ ਹੋਵੇ ਸਰ, ਜੋ ਸਾਡਾ ਪੈਸਾ ਲੱਗਿਆ।
ਅਗਰ ਮਾਤਾ ਜੀ ਨੂੰ ਅਗਰ ਮਾਤਾ ਜੀ ਨੂੰ ਕੁਛ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ ਹੈ?
ਉਹਦਾ ਪ੍ਰਸ਼ਾਸਨ ਹੈ ਜੀ ਜ਼ਿੰਮੇਵਾਰ।
ਇੱਥੇ ਦਾ ਸਟਾਫ
ਹਾਂਜੀ,
ਹੁਣ ਕਦ ਤੱਕ ਤੁਸੀਂ
ਹੈ।
ਸਟਾਫ ਹੈ ਸਾਰਾ। ਹਾਂਜੀ, ਜਦ ਤੱਕ ਸਾਡੀ ਸੁਣਵਾਈ ਨਹੀਂ ਹੋਊਗੀ ਸਰ, ਸਾਡਾ ਹਿੱਲਾ ਕਰੋ।
ਕਦ ਤੱਕ ਤੁਸੀਂ ਇੱਥੇ ਬੈਠੇ ਰਹੋਗੇ ਜੀ?
ਸਾਡੇ ਪੈਸੇ ਜੋ ਵੀ ਲੱਗੇ ਨੇ, ਉਹਨਾਂ ਨੇ ਸਾਡੇ ਤੋਂ ਜਿਵੇਂ ਵੀ ਲਿੱਤੇ ਆ, ਸਾਨੂੰ ਨਹੀਂ ਪਤਾ। ਕਹਿੰਦੇ ਸਰਕਾਰੀ ਹਸਪੀਟਲ ਹੈ। ਅਸੀਂ ਕਿਵੇਂ ਕਿਵੇਂ ਇਕੱਠੇ ਕਰਕੇ ਥੋੜੇ ਬਹੁਤੇ ਲੈ ਕੇ ਆਏ ਸੀ ਸਾਡੀ ਮਾਂ ਲਈ, ਉਹ ਸਾਰੇ ਲੱਗ ਚੁੱਕੇ ਨੇ ਹੁਣ ਅਸ- ਹਾਂਜੀ।
ਸਰਕਾਰ ਆਮ ਪਾਰਟੀ ਸਰਕਾਰ ਤੇ ਕਹਿੰਦੀ ਆਮ ਲੋਕਾਂ ਦੀ ਸਰਕਾਰ ਹੈ, ਸਹੂਲਤਾਂ ਮਿਲਦੀਆਂ ਨੇ।
ਨਹੀਂ ਨਹੀਂ ਸਰ, ਕੋਈ ਸਹੂਲਤ ਨਹੀਂ ਮਿਲੀ ਸਾਨੂੰ। ਸਾਡੇ ਨਾਲ ਇੰਨੀ ਜ਼ਿਆਦਾ ਧੱਕਾ ਹੋਇਆ, ਸਹੂਲਤ ਤਾਂ ਦੂਰ ਦੀ ਗੱਲ, ਸਾਡੇ ਨਾਲ ਮਾਰਪੀਟ ਹੋਈ ਹੈ ਇੱਥੇ ਬਹੁਤ ਜ਼ਿਆਦਾ। ਤੇ ਅਸੀਂ ਜਦੋਂ ਮਤਲਬ ਬੋਲਣ ਦੀ ਕੋਸ਼ਿਸ਼ ਕੀਤੀ ਹੈ, ਜਦੋਂ ਸਾਡੇ ਤੇ ਪੁਲਿਸ ਵਾਲੇ ਬੁਲਾਏ ਗਏ ਨੇ, ਸਾਡਾ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਹੈ, ਵੀਡੀਓ ਡਿਲੀਟ ਕਰਨ ਦੀ ਕੋਸ਼ਿਸ਼ ਕੀਤੀ ਹੈ ਸਾਡੇ ਫੋਨ 'ਚੋਂ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਬਿੰਦੂ ਹੈ ਜੀ।
ਕਿੱਥੋਂ ਆਏ ਜੀ?
ਜੀ ਮੈਂ ਹਰਿਆਣਾ ਹਿਸਾਰ ਤੋਂ ਆਈ ਹਾਂ।
ਤੇ ਕੀ ਗੱਲਬਾਤ, ਕੀ ਲੱਗਦੇ ਤੁਹਾਡੇ?
ਕੀ ਲੱਗਦੇ ਨੇ ਪਰਿਵਾਰ ਦੇ ਵਿੱਚ ਕੌਣ ਕੌਣ ਤੁਹਾਡੇ?
ਮੇਰੇ ਪਰਿਵਾਰ 'ਚ ਮੇਰੀ ਮੰਮੀ ਨੇ, ਅਸੀਂ ਬਸ ਤਿੰਨ ਭੈਣਾਂ ਨੇ।
ਤੇ ਕੀ ਗੱਲਬਾਤ ਹੋਈ ਇਹਨਾਂ ਨੂੰ ਹਸਪੀਟਲ ਲਿਆਂਦਾ?
ਮੇਰੀ ਮੰਮੀ ਨੂੰ ਕੱਲ੍ਹ ਹਾਰਟ ਅਟੈਕ ਆਇਆ ਸੀ ਜੀ।
ਅੱਛਾ ਜੀ।
ਮੇਰੀ ਮੰਮੀ ਆਈ ਸੀ ਇੱਥੇ, ਮੇਰੀ ਭੈਣ ਰਹਿੰਦੇ ਨੇ ਬਟਾਲੇ ਅ, ਡਾਲੇ ਚੱਕ ਪਿੰਡ, ਉੱਥੇ ਮੇਰੀ ਮੰਮੀ ਆਏ ਸੀ ਮੇਰੀ ਭੈਣ ਕੋਲੇ।
ਅੱਛਾ ਜੀ।
ਮੇਰੀ ਮੰਮੀ ਆ ਕੇ ਇੱਥੇ ਹਾਰਟ ਅਟੈਕ ਹੋਇਆ, ਮੇਰੀ ਮੰਮੀ ਬਿਮਾਰ ਹੋ ਗਏ। ਮੇਰੀ ਵੱਡੀ ਭੈਣ ਨੇ ਕੱਲ੍ਹ ਹਾਰਟ ਅਟੈਕ ਆਇਆ ਤੇ ਇੱਥੇ ਐਡਮਿਟ ਕੀਤਾ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ 'ਚ।
ਠੀਕ ਹੈ ਜੀ।
ਹਾਂਜੀ, ਫਿਰ ਕੱਲ੍ਹ ਦੀ ਮੰਮੀ ਕਹਿੰਦੇ ਵੀ ਮੈਨੂੰ ਪਿਸ਼ਾਬ ਆਇਆ, ਮੈਨੂੰ ਨਾਲ ਹੀ ਲਾ ਦਿਓ, ਮੈਂ ਉੱਠ ਨਹੀਂ ਸਕਦੀ। ਕੱਲ੍ਹ ਦਾ ਸਾਰਾ ਦਿਨ ਲੰਘ ਗਿਆ ਸੀ, ਕੱਲ੍ਹ ਇੱਥੇ ਹੈਗੇ ਨਹੀਂ ਸੀ, ਮੇਰੇ ਸਿਰਫ ਵੱਡੀ ਸਿਸਟਰ ਸੀਗੇ ਕੱਲ੍ਹ ਇੱਥੇ। ਅਸੀਂ ਆਏ ਹਾਂ ਅੱਜ ਸਵੇਰੇ। ਕੱਲ੍ਹ ਦਾ ਸਾਰਾ ਦਿਨ ਲੰਘ ਗਿਆ, ਅੱਜ ਦਾ ਅੱਧਾ ਦਿਨ ਲੰਘ ਗਿਆ ਸੀ ਜਦੋਂ ਅਸੀਂ ਪਹੁੰਚੇ ਹਾਂ। ਅਸੀਂ ਆ ਕੇ ਕਿਹਾ ਤੁਸੀਂ ਕੱਲ੍ਹ ਦੀ ਨਾਲੀ ਨਹੀਂ ਲਗਾਈ, ਮੇਰੀ ਮੰਮੀ ਨੂੰ ਪਿਸ਼ਾਬ ਆਇਆ। ਲਗਾ ਦਿੰਦੇ ਲਗਾ ਦਿੰਦੇ, ਉਹ ਉਦੋਂ ਵੀ ਤੂੰ ਤੂੰ ਮੈਂ ਮੈਂ ਕਰਕੇ ਉਹਨਾਂ ਨੇ ਨਾਲੀ ਲਗਾਤੀ ਦੁਪਹਿਰੇ। ਡੇਢ ਦਿਨ ਬਾਅਦ ਪਿਸ਼ਾਬ ਕੀਤਾ, ਫਿਰ ਮੇਰੇ ਮੰਮੀ ਦੇ ਬੁਖਾਰ ਚੜ ਗਿਆ, ਦਰਦ ਦੇ ਮਾਰੇ ਸਰਿੰਜ ਨਸ ਬਲੋਕ ਹੋ ਗਈ, ਸਰਿੰਜ ਨਹੀਂ ਕੱਢ ਰਹੀਆਂ ਸੀ ਆ ਕੇ। ਮੈਂ ਚਾਰ ਪੰਜ ਵਾਰ ਕਹਿ ਕੇ ਆਈ, ਕਿੰਨੀ ਵਾਰ ਮੈਂ ਡਾਕਟਰ ਸਰਿੰਜ ਕੱਢ ਦੋ ਆ ਕੇ, ਮੰਮੀ ਨੂੰ ਬੁਖਾਰ ਵੀ ਚੜ ਗਿਆ ਦਰਦ ਦੇ ਮਾਰੇ। ਕਹਿੰਦੇ ਤੂੰ ਕੌਣ ਹੁੰਨੀ ਸਾਨੂੰ ਆਰਡਰ ਦੇਣ ਵਾਲੀ, ਸਾਨੂੰ ਪਤਾ ਨਾ ਅਸੀਂ ਕੀ ਕਰਨਾ ਵਾ, ਅਸੀਂ ਆਪ ਹੀ ਕੰਮ ਕਰ। ਐਦਾਂ ਚੁਟਕੀਆਂ ਮਾਰ ਮਾਰ ਕੇ ਮੇਰੇ ਨਾਲ ਬਦਤਮੀਜ਼ੀ ਕਰਨ ਲੱਗ ਗਈ ਜੀ। ਮੇਰੀ ਭੈਣ ਨੇ ਵੀਡੀਓ ਬਣਾਇਆ, ਜਦੋਂ ਦੂਰੋਂ ਦੀ ਵੀ ਇਹ ਬਦਤਮੀਜ਼ੀ ਕਰ ਰਹੀ ਹੈ, ਉਹਨੂੰ ਪਤਾ ਚੱਲ ਗਿਆ ਵੀਡੀਓ ਬਣਾ ਰਹੀ ਹੈ। ਉਹਨੇ ਮੇਰੀ ਭੈਣ ਕੋਲੋਂ ਫੋਨ ਖੋਸ ਕੇ ਉਹਦੇ ਥੱਪੜ ਮਾਰਿਆ। ਥੱਪੜ ਮਾਰਿਆ, ਜਦੋਂ ਮੈਂ ਉਹਦਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਵੀ ਨਾਖੂਨ ਮਾਰੇ। ਉਸ ਤੋਂ ਬਾਅਦ ਸਾਨੂੰ ਬਹੁਤ ਬੁਰਾ ਭਲਾ ਬੋਲਿਆ, ਸਾਡਾ ਫੋਨ ਖੋਸਣ ਦੀ ਛੀਨਣ ਦੀ ਕੋਸ਼ਿਸ਼ ਕੀਤੀ
ਇੱਥੇ ਕਿਸ ਤਰ੍ਹਾਂ ਆਏ ਰੋਡ ਤੇ ਕਿਸ ਤਰ੍ਹਾਂ?
ਜੀ। ਸਾਨੂੰ ਉਹ- ਕੋਈ ਇਲਾਜ ਨਹੀਂ ਹੋ ਰਿਹਾ ਸੀ, ਸਾਡੇ ਕੋਲ ਜਿੰਨਾ ਪੈਸਾ ਸੀ ਅਸੀਂ ਦੇ ਚੁੱਕੇ ਸੀਗੇ। ਸਾਨੂੰ ਧੱਕੇ ਮਾਰ ਕੇ ਉੱਥੋਂ ਦੀ ਕੱਢਿਆ ਗਿਆ। ਕਹਿੰਦੇ ਹੁਣ ਤੁਹਾਡੇ ਕੋਲ ਕੋਈ ਇਲਾਜ ਰਹਿੰਦਾ ਤਾਂ ਹੱਥਾਂ ਪਾਈ ਤੇ ਸਾਡੇ ਨਾਲ ਉਤਰਨ ਲੱਗ ਗਏ ਸੀਗੇ। ਅਸੀਂ ਕਿਹਾ ਅਸੀਂ ਇਲਾਜ ਨਹੀਂ ਕਰਵਾਉਣਾ, ਸਾਨੂੰ ਰੈਫਰ ਕਰ ਦਿਓ। ਕਹਿੰਦੇ ਲੈ ਜਾਓ ਆਪਣੇ ਜੋ ਵੀ ਹੈ। ਕਹਿੰਦਾ ਅਸੀਂ ਫਾਈਲ ਨਹੀਂ ਦੇਣੀ। ਅਸੀਂ ਕਿਹਾ ਅਸੀਂ ਫਾਈਲ ਲੈ ਕੇ ਜਾਣੀ। ਅਸੀਂ ਜ਼ਬਰਦਸਤੀ ਉਹਨਾਂ ਕੋਲੋਂ ਫਾਈਲ ਲਿੱਤੀ ਆਪਣੀ, ਅਸੀਂ ਇੱਥੇ ਲੈ ਕੇ ਬੈਠੇ ਕਿਉਂਕਿ ਸਾਡੇ ਕੋਲ ਅੱਗੇ ਲਿਜਾਣ ਦਾ ਮੰਮੀ ਨੂੰ ਬਿਓਤ ਨਹੀਂ ਹੈਗਾ।
ਕਿੰਨਾ ਚਿਰ, ਕਿੰਨਾ ਸਮਾਂ ਹੋ ਗਿਆ ਬੈਠੇ ਇੱਥੇ?
ਜੇ ਇੱਥੇ ਚਾਰ ਘੰਟੇ ਹੋ ਗਏ।
ਤੇ ਕੋਈ ਆਇਆ ਅਧਿਕਾਰੀ ਕੋਈ?
ਕੋਈ ਨਹੀਂ ਆਇਆ ਜੀ, ਕੋਈ ਵੀ ਨਹੀਂ ਆਇਆ, ਕੋਈ ਹਸਪੀਟਲ ਲੋਕਾਂ ਨਹੀਂ ਆਇਆ, ਕੋਈ ਕਿਸੇ ਕਨੀਓ ਨਹੀਂ ਆਇਆ।
ਹਰਿਆਣੇ 'ਚ ਕਿਸ ਤਰ੍ਹਾਂ ਦਾ ਇਲਾਜ ਹੁੰਦਾ ਤੁਹਾਡੇ ਹਰਿਆਣੇ 'ਚ?
ਜੀ ਹਰਿਆਣੇ 'ਚ ਸਾਡੇ ਬਹੁਤ ਵਧੀਆ ਇਲਾਜ ਹੁੰਦਾ ਹੈ। ਮੇਰੀ ਬੇਟੀ ਕਿੰਨੀ ਵਾਰ ਮੇਰੀ ਬੇਟੀ ਨੂੰ ਦੌਰੇ ਪੈਂਦੇ ਨੇ, ਉਹ ਥੋੜੇ ਦਿਨ ਬਾਅਦ ਹੀ ਹਸਪੀਟਲ 'ਚ ਦਾਖਲ ਹੋ ਜਾਂਦੀ ਹੈ। ਮੇਰੀ ਬੇਟੀ ਜਦ ਜਿੰਨੀ ਵਾਰ ਵੀ ਹਸਪੀਟਲ 'ਚ ਦਾਖਲ ਹੋਈ ਹੈ, ਬਹੁਤ ਸਵਸਥ ਹੋ ਕੇ ਨਿਕਲੀ ਹੈ। ਬਹੁਤ ਅੱਛਾ ਉੱਥੇ ਸਟਾਫ ਹੈ, ਸਫਾਈ ਹੈ, ਡਾਕਟਰਸ ਨੇ, ਸਭ ਕੁਝ ਬਹੁਤ ਅੱਛਾ ਹੈ।
ਕੀ ਲੱਗਦਾ ਕਿ ਇਹ ਪੰਜਾਬ ਦੇ ਹਰਿਆਣੇ 'ਚ ਕੋਈ ਫਰਕ ਹੈ ਹਸਪੀਟਲਾਂ ਦੇ?
ਇੱਥੇ ਦੇ ਹਸਪਤਾਲ ਦੇ ਕੀ ਹਾਲਾਤ ਹੈ?
ਇੱਕ ਪਰਸੈਂਟ ਵੀ ਨਹੀਂ ਅ, ਅ, ਮੁਕਾਬਲਾ ਕਰ ਸਕਦਾ ਇਲਾਜ ਦੇ ਮਾਮਲੇ 'ਚ, ਸਫਾਈ ਦੇ ਮਾਮਲੇ 'ਚ, ਸਟਾਫ ਦੇ ਮਾਮਲੇ 'ਚ ਇੱਕ ਪਰਸੈਂਟ ਵੀ ਨਹੀਂ ਹੈ ਮੁਕਾਬਲਾ। ਹਾਂਜੀ।
ਕੀ ਦੱਸ ਕੀ ਹੋਇਆ ਜੀ?
ਸਰ, ਹੋਇਆ ਕੀ ਹੈ?
ਆਪਣਾ ਨਾਮ ਤੇ ਡੈਡੀਕੇਸ਼ਨ ਦੱਸ ਦਿਓ।
ਕੁਛ ਨਹੀਂ ਹੋਇਆ। ਮੇਰਾ ਨਾਮ ਡਾਕਟਰ ਜਸਕਰਨ ਸਿੰਘ ਹੈ, ਸਾਡੀ ਮੈਡੀਸਿਨ ਤਿੰਨ ਵਾਰਡ ਆ। ਸਟਾਫ ਤੇ ਪੇਸ਼ੈਂਟ ਦੇ ਵਿੱਚ ਕੁਛ ਆਪਸੀ ਥੋੜੀ ਪ੍ਰੋਬਲਮ ਜਿਹੀ ਹੋ ਗਈ ਸੀਗੀ, ਉਹਦੇ ਕਰਕੇ ਦੋਨਾਂ 'ਚ ਹੱਥਾਪਾਈ ਹੋ ਗਈ। ਸਟਾਫ ਦੇ ਵੀ ਸੱਟਾਂ ਲੱਗੀਆਂ ਹੋਈਆਂ, ਸਟਾਫ ਨੂੰ ਵੀ ਨੋਚਿਆ ਗਿਆ, ਉਹਦੇ ਵੀ ਨੀਲ ਪਏ ਹੋਏ ਆ, ਉਹ ਵੀ ਇੱਥੇ ਸਾਡੇ ਵਾਰਡ 'ਚ ਹੀ ਨੇ। ਤੇ ਮਰੀਜ਼ ਦੇ ਅਟੈਂਡੈਂਟ ਥੋੜੇ ਜ਼ਿਆਦਾ ਹਾਈਪਰ ਹੋ ਗਏ, ਵੀਡੀਓ ਬਣਾਉਣ ਲੱਗ ਪਏ। ਸਟਾਫ ਨੇ ਫੋਨ ਫੜਨ ਦੀ ਕੋਸ਼ਿਸ਼ ਕੀਤੀ ਤਾਂ ਦੋ ਤਿੰਨ ਬੀਬੀਆਂ ਨੇ ਉਹਨੂੰ ਫੜ ਲਿਆ, ਸਟਾਫ ਨੂੰ ਫੜ ਕੇ ਉਹਦੀ ਚੁੰਡੀਆਂ ਵੱਢੀਆਂ ਤੇ ਉਹ ਫਿਰ ਇਹਨਾਂ ਨੇ ਇਹ ਆਪਣਾ ਮਰੀਜ਼ ਚੱਕ ਕੇ ਬਾਹਰ ਲਿਆਏ।
ਠੀਕ ਹੈ।
ਪਰ ਉਹਨਾਂ ਨੂੰ ਕਿਹਾ ਧੱਕੇ ਮਾਰੇ ਗਏ ਨੇ, ਉਹਨਾਂ ਕਿਹਾ ਥਾਣਾ ਤੇ ਪੁਲਿਸ ਕਿਉਂ ਇਸ ਤਰ੍ਹਾਂ ਕੀਤਾ ਗਿਆ?
ਨਹੀਂ, ਧੱਕੇ ਧੁੱਕੇ ਕੋਈ ਨਹੀਂ। ਦੇਖੋ ਮੈਨੂੰ ਮੈਂ ਆਫ
ਨਰਸਾਂ ਦਾ ਫਰਜ਼ ਬਣਦਾ ਇਸੇ ਤੇ ਅਹ, ਕਿਸੇ ਦੇ ਗਲ ਪੈਣਾ ਜਾ ਕੇ?
ਨਹੀਂ ਗੱਲ, ਦੇਖੋ ਡਿਊਟੀ ਕੀ ਹੁੰਦੀ ਕਿ ਦੋਨਾਂ ਵੱਲੋਂ ਕੋਆਪਰੇਸ਼ਨ ਕੀਤਾ ਜਾਵੇ ਨਾ। ਇੱਕ ਵਾਰਡ ਵਿੱਚ ਤੀਹ ਪੈਂਤੀ ਸਟਾਫ ਹੁੰਦੇ ਆ, ਅਗਰ ਕੋਈ ਅਟੈਂਡੈਂਟ ਸਟਾਫ ਨੂੰ ਬੁਲਾ ਲਿਆ ਤਾਂ ਥੋੜ੍ਹੀ ਜਿਹੀ ਹਮਾਇਤੀ ਵਰਤਣੀ ਚਾਹੀਦੀ ਹੈ। ਜੇ ਕਿਸੇ ਨੂੰ ਕਹਿਣਾ ਇਹ ਇੱਧਰ ਆ, ਸੁਣਦੀ ਨਹੀਂ ਹੈਗੀ, ਉਹ ਗੱਲ ਗਲਤ ਆ ਨਾ। ਸਟਾਫ ਉਹ ਬੜੇ ਸੀਨੀਅਰ ਸਟਾਫ ਨੇ, ਹੱਥੋਂ ਪਾਈ ਹੋਈ ਹੈ ਪਰ ਮੈਨੂੰ ਪਤਾ ਨਹੀਂ, ਮੈਂ ਦੇਖਿਆ ਨਹੀਂ ਹੈਗਾ, ਮੈਨੂੰ ਹੁਣ ਆਇਆ ਜਸਟ ਮੈਂ ਹੁਣੇ ਹੀ ਆਇਆ।
ਕੋਈ ਹੱਥੋਂ ਪਾਈ ਹੋਏ ਆਪਸ ਦੇ ਵਿੱਚ?
ਤੇ ਵੈਸੇ ਐਮ ਐਸ ਆਰ ਅੰਦਰ ਬੈਠੇ ਨੇ ਵਾਰਡ ਵਿੱਚ, ਉਹਦੀ ਇਨਕੁਆਇਰੀ ਪ੍ਰੋਪਰ ਚੱਲ ਰਹੀ ਆ। ਉਹ ਇੱਕ ਅਲੱਗ ਇਸ਼ੂ ਬਣਿਆ ਹੋਇਆ, ਪਰ ਸਾਨੂੰ ਇਹ ਕਿ ਮਰੀਜ਼ ਦੀ ਹਾਲਤ ਜਿਹੜੀ ਆ ਉਹ ਸੀਰੀਅਸ ਆ, ਇਹਨਾਂ ਨੂੰ ਪਹਿਲੇ ਅਟੈਕ ਆ ਚੁੱਕਾ, ਅਸੀਂ ਇਹਨਾਂ ਨੂੰ ਲੈਣ ਆਏ ਆ, ਠੀਕ ਹੈ। ਉਹ ਸਟ੍ਰੈਚਰ ਲੈ ਕੇ ਆ ਰਹੇ, ਅਸੀਂ ਇਹਨੂੰ ਸ਼ਿਫਟ ਕਰਾ ਰਹੇ ਅੰਦਰ।
ਪਰ ਲੱਗਦਾ ਡਾਕਟਰ ਸਾਹਿਬ ਬਹੁਤ ਦੇਰ ਹੋ ਗਈ ਹੈ, ਚਾਰ ਵਜੇ ਬੈਠੇ, ਅੱਠ ਅੱਠ ਸਾਢੇ ਅੱਠ ਹੋ ਗਏ ਆ।
ਨਹੀਂ ਦੇਖੋ ਮੈਨੂੰ ਮੈਨੂੰ ਹੁਣੇ ਹੀ ਫੋਨ ਆਇਆ ਤਾਂ ਮੈਂ ਇੱਦਾਂ ਪਰਨਾ ਬੰਨ੍ਹ ਕੇ ਆ ਗਿਆ। ਮੈਂ ਆਉਂਦਾ ਤਾਂ ਪੱਗ ਬੰਨ੍ਹ ਕੇ ਕੋਟ ਪੈਂਟ ਪਾ ਕੇ ਆਉਂਦਾ, ਮੈਂ ਹੁਣੇ ਇੱਦਾਂ ਹੀ ਆਇਆ, ਮੈਨੂੰ ਹੁਣੇ ਫੋਨ ਆਇਆ। ਮੈਂ ਵੀ ਵਾਰਡ ਦਾ ਜੂਨੀਅਰ ਡਾਕਟਰ ਨਹੀਂ ਹਾਂ, ਸਾਡੇ ਸਰ ਸੀਨੀਅਰ ਵੀ ਆਏ ਆ ਅੰਦਰ, ਐਮ ਐਸ ਆਰ ਵੀ ਬੈਠੇ ਹੋਏ ਆ। ਅਸੀਂ ਇਹਨਾਂ ਨੂੰ ਕਾਫੀ ਦੇਰ ਤੋਂ ਸਮਝਾ ਰਹੇ ਹਾਂ, ਬਟ ਸਮਝ ਨਹੀਂ ਹੈਗੇ ਕਿ ਮਰੀਜ਼ ਦੀ ਹਾਲਤ ਨੂੰ ਮੱਦੇਨਜ਼ਰ ਰੱਖਦੇ ਵੀ ਇਹਨੂੰ ਸ਼ਿਫਟ ਕਰਵਾ ਲਓ ਅੰਦਰ, ਠੀਕ ਹੈ।
ਹੁਣ ਇਹਨਾਂ ਇਲਾਜ ਕੀਤਾ ਜਾਏਗਾ ਜੀ?
ਹੁਣ ਇਹ ਮੰਨੇ ਨਹੀਂ, ਇਲਾਜ ਨਾਲ ਵੀ ਚੱਲ ਰਿਹਾ ਆ, ਸਟੇਬਲ ਸੀ ਪਹਿਲਾਂ ਤੋਂ, ਤੇ ਹੁਣ ਅਸੀਂ ਸਟ੍ਰੈਚਰ ਲਿਆ ਰਹੇ ਹਾਂ ਤੇ ਇਹਨਾਂ ਨੂੰ ਸ਼ਿਫਟ ਕਰਾ ਰਹੇ ਹਾਂ ਅਸੀਂ ਅੰਦਰ, ਠੀਕ ਹੈ। ਬਾਕੀ ਜੀ ਸਰ ਬੈਠੇ ਨੇ ਮੈਡੀਸਨ ਦੇ ਵਾਰਡ 'ਚ, ਤੁਸੀਂ ਉਹਨਾਂ ਨਾਲ ਗੱਲ ਕਰ ਲਓ ਚਾਹੇ।
ਆਪਣਾ ਨਾਮ ਤੇ ਡੈਡੀਕੇਟ ਦੱਸ ਦਿਓ।
ਮੇਰਾ ਨਾਮ ਡਾਕਟਰ ਜਸਕਰਨ ਸਿੰਘ ਹੈ, ਮੈਂ ਥਰਡ ਈਅਰ ਰੈਜ਼ੀਡੈਂਟ ਹਾਂ ਇੱਥੇ ਪੀਜੀ ਮੈਡੀਸਨ ਵਾਰਡ।